ਇੱਕ ਵਾਰ ਦੀ ਗੱਲ ਹੈ, ਇੱਕ ਛੋਟੀ ਜਿਹੀ ਕੀੜੀ ਸੀ। ਉਹ ਬਹੁਤ ਹੀ ਮਿਹਨਤੀ ਸੀ। ਹਰ ਰੋਜ਼ ਸਵੇਰੇ ਉੱਠ ਕੇ ਉਹ ਆਪਣੇ ਲਈ ਅਨਾਜ ਦੇ ਦਾਣੇ ਲੱਭਣ ਜਾਂਦੀ ਸੀ। ਜਿੰਨੇ ਦਾਣੇ ਮਿਲਦੇ, ਉਹ ਆਪਣੀ ਖੁੱਡ ਵਿੱਚ ਲੈ ਆਉਂਦੀ ਸੀ। ਗਰਮੀ ਦੇ ਦਿਨਾਂ ਵਿੱਚ ਕੀੜੀ ਬਿਨਾਂ ਆਰਾਮ ਕੀਤੇ ਸਾਰਾ ਦਿਨ ਕੰਮ ਕਰਦੀ ਰਹਿੰਦੀ ਸੀ। ਉਸ ਨੇ ਸੋਚਿਆ ਕਿ ਜਦੋਂ ਸਰਦੀ ਆਵੇਗੀ, ਉਦੋਂ ਖਾਣ ਨੂੰ ਕੁਝ ਨਹੀਂ ਮਿਲੇਗਾ। ਇਸ ਲਈ ਉਹ ਪਹਿਲਾਂ ਤੋਂ ਹੀ ਤਿਆਰੀ ਕਰਦੀ ਰਹੀ। ਦੂਜੇ ਪਾਸੇ ਇੱਕ ਟਿੱਡਾ ਸੀ, ਜੋ ਸਾਰਾ ਦਿਨ ਗਾਣੇ ਗਾਉਂਦਾ ਤੇ ਖੇਡਦਾ ਰਹਿੰਦਾ। ਉਸ ਨੇ ਕੀੜੀ ਦਾ ਮਜ਼ਾਕ ਉਡਾਇਆ ਕਿ ਤੂੰ ਕਿੰਨੀ ਮਿਹਨਤ ਕਰਦੀ ਹੈਂ, ਆਰਾਮ ਕਰ ਨਾ। ਪਰ ਕੀੜੀ ਨੇ ਕਿਹਾ, ਹੁਣ ਮਿਹਨਤ ਕਰਾਂਗੀ ਤਾਂ ਬਾਅਦ ਵਿੱਚ ਸੁੱਖ ਨਾਲ ਜੀਵਾਂਗੀ। ਜਦੋਂ ਸਰਦੀ ਆ ਗਈ, ਹਰ ਥਾਂ ਬਰਫ਼ ਪੈ ਗਈ ਤੇ ਖਾਣ ਨੂੰ ਕੁਝ ਨਹੀਂ ਸੀ। ਟਿੱਡਾ ਭੁੱਖਾ ਤਰਸਦਾ ਰਿਹਾ, ਪਰ ਕੀੜੀ ਆਪਣੀ ਖੁੱਡ ਵਿੱਚ ਰਹੀ ਤੇ ਉਸ ਕੋਲ ਖਾਣ ਲਈ ਬਹੁਤ ਕੁਝ ਸੀ। ਇਸ ਤਰ੍ਹਾਂ ਕੀੜੀ ਨੇ ਆਪਣੀ ਮਿਹਨਤ ਤੇ ਸਿਆਣਪ ਨਾਲ ਜੀਵਨ ਬਚਾਇਆ। ਇਹ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਮਿਹਨਤ ਕਰਨ ਵਾਲਾ ਕਦੇ ਭੁੱਖਾ ਨਹੀਂ ਰਹਿੰਦਾ। ਸਮੇਂ ਤੋਂ ਪਹਿਲਾਂ ਤਿਆਰੀ ਕਰਨਾ ਸਫਲਤਾ ਦੀ ਕੁੰਜੀ ਹੈ।